The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਦਸ ਦਸੰਬਰ ਵੀਹ ਸੌ ਚੌਵੀ ਦਿਨ ਮੰਗਲਵਾਰ, ਮੱਘਰ ਮਹੀਨੇ ਦੀ ਸਤਾਈ ਤਰੀਕ ਹੈ ਜੀ। ਸੈਮੀਆਮੋ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ, ਜੋ ਕਿ ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਆ। ਨਾਲੇ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਡੋਨਲਡ ਟਰੰਪ ਹੁਣਾਂ ਦੀ, ਜਿਨ੍ਹਾਂ ਨੇ ਇੱਕ ਵਾਰ ਫਿਰ Canada ਨੂੰ ਟਿੱਚਰ ਕੀਤੀ ਹੈ, ਪ੍ਰਧਾਨ ਮੰਤਰੀ ਨੂੰ ਟਰੂਡੋ ਨੂੰ ਜਿਹੜਾ ਗਵਰਨਰ ਦੱਸਿਆ Canada ਦਾ, ਤੇ ਨਾਲ Canada ਨੂੰ ਇੱਕ ਗ੍ਰੇਟ ਸਟੇਟ ਜਿਹੜੀ ਕਹੀ ਆ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਨਾਲੇ ਗੱਲਬਾਤ ਹੋਊਗੀ ਸੀਰੀਆ ਤੋਂ ਆਏ ਰਿਫਿਊਜੀਆਂ ਦੀ ਵੀ ਹੁਣ ਉਹਨਾਂ ਦਾ ਗਾਂਹ ਸਟੇਟਸ ਕੀ ਹੋਣਾ ਇੱਥੇ ਅਮਰੀਕਾ ਦੇ ਵਿੱਚ। ਇੱਕ ਪੰਜਾਬਣ ਨੂੰ ਵੱਡਾ ਅਹੁਦਾ ਮਿਲਿਆ, ਸੰਘੀਆਂ ਦੇ ਕਾਫੀ ਮਿਰਚਾਂ ਲੱਗੀਆਂ ਤੇ ਉਸ ਤੋਂ ਬਾਅਦ ਕਾਫੀ ਉਹਨਾਂ ਨੂੰ ਤਕਲੀਫ ਹੋਈ ਆ। ਭਾਰਤੀ ਰੱਖਿਆ ਮੰਤਰੀ ਰਾਜਨਾਥ ਸਿੰਘ ਰੂਸ ਗਏ ਆ, ਉਹ ਕਹਿੰਦੇ ਵੀ ਸਾਡੀ ਯਾਰੀ ਬਹੁਤ ਨਿੱਘੀ ਆ, ਬੜੀ ਪੁਰਾਣੀ ਯਾਰੀ ਆ ਸਾਡੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਨਾਲੇ ਗੱਲਬਾਤ ਹੋਊਗੀ ਭਾਈ ਬਸੰਤ ਸਿੰਘ ਦੌਲਤਪੁਰਾ ਹੁਣਾਂ ਦੀ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਚੰਦ ਦਿਨਾਂ ਲਈ ਛੁੱਟੀ ਤੇ ਰਿਹਾ ਕੀਤੇ ਗਏ ਆ ਤਾਂ ਕਿ ਉਹ ਆਪਣੀ ਮਾਤਾ ਜੀ ਦੇ ਸੰਸਕਾਰ 'ਚ ਸ਼ਾਮਲ ਹੋ ਸਕਣ। ਅਖੀਰ ਵਿੱਚ ਗੱਲ ਕਰਾਂਗੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ, ਜਿਨ੍ਹਾਂ ਦੇ ਉੱਤੇ ਬਲਾਤਕਾਰ ਅਤੇ ਕਤਲ ਦਾ ਕੇਸ ਪਾਇਆ ਗਿਆ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅਮਰੀਕਾ ਤੋਂ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ, ਜਿਨ੍ਹਾਂ ਨੇ ਵੀਹ ਜਨਵਰੀ ਵੀਹ ਸੌ ਪੱਚੀ ਤੋਂ ਆਪਣੇ ਅਹੁਦੇ ਦੀ ਜਿਹੜੀ ਹੈ ਸ਼ੁਰੂਆਤ ਕਰਨੀ ਆ, ਉਹ ਕਈ ਗੱਲਾਂ ਕਰਕੇ ਮਸ਼ਹੂਰ ਆ, ਕਈ ਆਪਣੀਆਂ ਆਦਤਾਂ ਕਰਕੇ ਮਸ਼ਹੂਰ ਆ। ਤੇ ਉਹਨਾਂ ਵਿੱਚੋਂ ਇੱਕ ਆਦਤ ਇਹ ਹੈ ਵੀ ਜਿੱਥੇ ਉਹਨਾਂ ਦੀ ਸੂਈ ਅੜ ਜਾਵੇ, ਚਾਹੇ ਉਸ ਗੱਲ ਦੇ ਨਾਲ ਮੁੜ ਕੇ ਫਿਰ ਉਹਨਾਂ ਦੀ ਬੇਇੱਜ਼ਤੀ ਹੋਵੇ ਜਾਂ ਇੱਜ਼ਤ ਬਣੇ, ਉਹ ਵਾਰ-ਵਾਰ ਕਰਦੇ ਰਹਿੰਦੇ ਆ। ਇੱਕ ਗੱਲ ਜਿੱਥੇ ਉਹਨਾਂ ਦੀ ਸੂਈ ਹੁਣ ਅੜੀ ਹੋਈ ਆ, ਉਹ ਆ Canada. Canada ਨੂੰ ਉਹ ਵਾਰ-ਵਾਰ ਜਿਹੜਾ ਆ ਅਮਰੀਕਾ ਦੀ ਸਟੇਟ ਵਜੋਂ ਦਰਸਾਉਣਾ ਚਾਹੁੰਦੇ ਆ। ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦੇ ਨਾਲ ਡਿਨਰ ਕਰਨ ਗਏ, ਉੱਥੇ ਵੀ ਮਜ਼ਾਕ ਮਜ਼ਾਕ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। Canada ਨੂੰ ਇਕਵੰਜਵੀਂ ਸਟੇਟ ਜਿਹੜੀ ਆ ਅਮਰੀਕਾ ਦੀ ਕਿਹਾ ਵੀ ਇਹ ਸਾਡਾ ਇਕਵੰਜਵਾਂ ਸੂਬਾ ਆ। ਉਸ ਤੋਂ ਬਾਅਦ ਦੇ ਵਿੱਚ ਵੀ ਇਹ ਗੱਲਬਾਤ ਚੱਲਦੀ ਰਹੀ, ਜਦੋਂ ਉਹਨਾਂ ਨੇ ਆਪਣੇ ਵੱਲੋਂ ਬਣਾਏ ਇੱਕ ਸੋਸ਼ਲ ਮੀਡੀਆ ਪਲੇਟਫਾਰਮ, ਜਿਹਨੂੰ ਟਰੂ ਸੋਸ਼ਲ ਕਹਿੰਦੇ ਆ, ਉਹਦੇ ਤੋਂ ਆਪ ਪੋਸਟਾਂ ਪਾਉਂਦੇ ਆ, ਉੱਥੇ Canada ਦਾ ਝੰਡਾ ਪਾਤਾ, ਨਾਲ ਖੜ੍ਹੇ ਆ, Canada ਦੇ ਪਹਾੜਾਂ ਵੱਲ ਦੇਖ ਰਹੇ ਆ। ਸੋ ਮਤਲਬ ਪ੍ਰਭਾਵ ਉਹ ਇਹ ਦੇਣਾ ਚਾਹੁੰਦੇ ਆ ਵੀ Canada ਜਿਹੜਾ ਆ ਉਹ ਅਮਰੀਕਾ ਦੇ ਨਾਲ ਪਲ ਰਿਹਾ ਆ, ਵੀ ਇੱਕ ਤਰ੍ਹਾਂ ਨਾਲ ਸਾਡੀ ਸਟੇਟ ਆ। ਹਾਲਾਂਕਿ ਸਿੱਧਾ ਉਹਨਾਂ ਨੇ ਕਦੀ ਵੀ ਕੁਛ ਨਹੀਂ ਕਿਹਾ। ਸੋ ਹੁਣ ਕੀ ਹੋਇਆ ਕਿ ਉਹਨਾਂ ਨੇ ਇੱਕ ਰਾਤ, ਜਿੱਦਾਂ ਅੱਧੀ ਰਾਤ ਨੂੰ ਆਪਣੇ ਮੀਡੀਆ ਪਲੇਟਫਾਰਮ ਦੇ ਉੱਤੇ ਇੱਕ ਸੁਨੇਹਾ ਪਾ ਦਿੱਤਾ ਤੇ ਕਾਫੀ ਦੇਰ ਰਾਤ ਹੋਈ ਹੋ ਸੀਗੀ। ਉਹਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ Canada ਦਾ ਗਵਰਨਰ ਅਤੇ Canada ਨੂੰ ਇੱਕ ਖੁਦਮੁਖਤਿਆਰ ਮੁਲਕ ਦੀ ਬਜਾਏ ਇੱਕ ਮਹਾਨ ਸਟੇਟ, ਇੱਕ ਮਹਾਨ ਸੂਬਾ ਜਿਹੜਾ ਉਹ ਲਿਖ ਦਿੱਤਾ। ਜਿਹੜੀ ਇਹਦੀ ਪੂਰੀ ਵਰਡਿੰਗ ਆ ਇਸ ਪੋਸਟ ਦੀ, ਉਹਦੇ ਵਿੱਚ ਜਿਹੜੀ ਅੱਧੀ ਰਾਤ 'ਚ ਉਹਨਾਂ ਨੇ ਕੀਤੀ ਆ, ਉਹ ਕਹਿੰਦੇ ਵੀ ਮੈਨੂੰ ਬੜੀ ਖੁਸ਼ੀ ਮਿਲੀ ਗਵਰਨਰ ਜਸਟਿਨ ਟਰੂਡੋ ਦੇ ਨਾਲ ਡਿਨਰ ਕਰਕੇ, ਜਿਹੜੇ ਕਿ ਗ੍ਰੇਟ ਸਟੇਟ ਆਫ Canada ਦੇ ਆ, ਇੱਕ ਮਹਾਨ ਜਿਹੜਾ ਆ ਸੂਬਾ ਆ Canada. ਤੇ ਇਹ ਕਹਿੰਦੇ ਵੀ ਮੈਂ ਗਾਂਹ ਵੀ ਜਲਦੀ ਉਹਨਾਂ ਨੂੰ ਮਿਲਣ ਦੀ ਇੱਛਾ ਰੱਖਦਾ ਆ ਤਾਂ ਕਿ ਅਸੀਂ ਹੋਰ ਡੂੰਘੀਆਂ ਗੱਲਾਂ ਕਰ ਸਕੀਏ ਆਪਣੇ ਵਪਾਰ ਬਾਰੇ ਤੇ ਲੱਗਣ ਵਾਲੇ ਟੈਰਿਫਸ ਦੇ ਬਾਰੇ। ਇਹਦੇ ਨਾਲ ਉਹ ਕਹਿੰਦੇ ਵੀ ਕਈ ਵਧੀਆ ਨਤੀਜੇ ਲੋਕਾਂ ਵਾਸਤੇ ਨਿਕਲਣਗੇ। ਸੋ ਇਹ ਉਹਨਾਂ ਦੀ ਪੋਸਟ ਦੀ ਵਰਡਿੰਗ ਸੀਗੀ। ਸੋ ਉਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਆ ਕਿ ਵਾਰ-ਵਾਰ ਟਰੰਪ ਜਿਹੜੀ ਆ ਉਹ ਟੈਰਿਫ ਦੀ ਗੱਲ ਕਰ ਰਹੇ ਆ, ਤੇ ਕਿਉਂਕਿ Canada ਵਾਲਿਓ ਵੀ ਮੂਹਰਿਓਂ ਕਹਿ ਰਹੇ ਆ ਕਿ ਅਸੀਂ ਜੇ ਅਮਰੀਕਾ ਨੇ ਟੈਰਿਫ ਲਾਏ ਤਾਂ ਸਾਡੇ ਕੋਲ ਵੀ ਕੁਝ ਵਸਤਾਂ ਹੈਗੀਆਂ ਜਿਨ੍ਹਾਂ ਦੇ ਉੱਤੇ ਅਸੀਂ ਬਰਾਬਰ ਟੈਰਿਫ ਲਾ ਸਕਦੇ ਹਾਂ। ਸੋ ਇਸ ਕਰਕੇ ਉਹ ਕਹਿੰਦੇ ਵੀ ਕਿਉਂਕਿ Canada ਵਾਲੇ ਮੂਹਰੋਂ ਰਿਐਕਟ ਕਰ ਰਹੇ ਆ, ਇਸ ਕਰਕੇ ਟਰੰਪ ਦੀ ਸੂਈ ਜਾ ਕੇ ਵਾਰ-ਵਾਰ ਟੈਰਿਫਾਂ ਦੇ ਉੱਤੇ, Canada ਦੇ ਉੱਤੇ ਅਤੇ ਜਸਟਿਨ ਟਰੂਡੋ ਦੇ ਉੱਤੇ ਆ ਕੇ ਟਿਕ ਜਾਂਦੀ ਆ। ਇਹਦੇ ਬਾਰੇ ਟਰੂਡੋ ਹੁਣੀ ਜਾਂ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਉਹ ਤਾਂ ਕੁਝ ਨਹੀਂ ਬੋਲ ਰਹੇ, ਤੇ ਪੱਤਰਕਾਰ ਵੀ ਜਿਹੜੇ ਆ ਵਾਰ-ਵਾਰ ਟਰੂਡੋ ਦੇ ਸਾਥੀ ਮੰਤਰੀਆਂ ਨੂੰ ਪੁੱਛਦੇ ਆ। ਸੋ ਗੱਲ ਹਾਲੇ ਹਾਸੇ ਮਜ਼ਾਕ ਵਿੱਚ ਲਈ ਜਾ ਰਹੀ ਆ, ਪਰ ਸੋਸ਼ਲ ਮੀਡੀਆ ਦੇ ਉੱਤੇ ਕੁਝ ਦੇਸ਼ ਭਗਤ ਕੈਨੇਡੀਅਨ ਜਿਹੜੇ ਉਹਨਾਂ ਨੂੰ ਕਾਫੀ ਤਕਲੀਫ ਹੈ ਇਸ ਗੱਲ ਤੋਂ ਵੀ ਇਹ ਬੇਥਵੀਆਂ ਗੱਲਾਂ ਆ। ਹਰੇਕ ਨੂੰ ਪਤਾ ਵੀ Canada ਇੱਕ ਖੁਦ ਮੁਖਤਿਆਰ ਮੁਲਕ ਆ ਤੇ Canada, ਅਮਰੀਕਾ, ਮੈਕਸੀਕੋ ਰਲ ਕੇ ਵਪਾਰ ਕਰਦੇ ਆ। ਤਿੰਨਾਂ ਮੁਲਕਾਂ ਨੂੰ ਇੱਕ ਦੂਜੇ ਦੀ ਕਿਤੇ ਨਾ ਕਿਤੇ ਲੋੜ ਆ, ਪਰ ਟਰੰਪ ਵੱਲੋਂ ਬੇਗਲ ਵਜ੍ਹਾ ਇਹੋ ਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਆ ਉਹ ਚੰਗੀਆਂ ਨਹੀਂ ਹੈਗੀਆਂ। ਪਰ ਇਹਦਾ ਜਿਹੜੇ ਕਿਸੇ ਨੇ ਢੁਕਵਾਂ ਜਵਾਬ ਦਿੱਤਾ ਤਾਂ ਉਹ ਹੈਗਾ ਆ ਅੰਟਾਰੀਓ ਦੇ ਮੁੱਖ ਮੰਤਰੀ ਜਿਹੜੇ ਨੇ ਜੀ ਡੱਗ ਫੋਰਡ। ਸੋ ਡੱਗ ਫੋਰਡ ਜਿਹੜੇ ਆ ਉਹ ਕਹਿੰਦੇ ਬਈ ਟਰੰਪ ਨੂੰ ਇਸ ਕਰਕੇ ਵਾਰੀ-ਵਾਰੀ ਜਿਹੜੀ ਆ Canada ਦੀ ਯਾਦ ਆਉਂਦੀ ਆ ਕਿਉਂਕਿ ਉਹ ਟਰੂਡੋ ਨੂੰ ਪਿਆਰ ਬਹੁਤ ਕਰਦੇ ਆ। ਉਹ ਕਹਿੰਦੇ ਵੀ ਜੇਕਰ ਟਰੂਡੋ ਨੂੰ ਪਿਆਰ ਨਾ ਕਰਦੇ ਹੋਣ ਤਾਂ ਅੱਧੀ ਰਾਤ ਨੂੰ ਕਿੱਥੇ ਚੇਤੇ ਕਰਨ। ਉਹ ਕਹਿੰਦੇ ਵੀ ਇਹ ਤੋਂ ਪਤਾ ਲੱਗਦਾ ਵੀ ਅੱਧੀ ਰਾਤ ਨੂੰ ਵੀ ਟਰੰਪ ਟਰੂਡੋ ਨੂੰ ਚੇਤੇ ਕਰਦੇ ਆ ਤੇ ਫਿਰ ਉਹਨੂੰ ਚੇਤੇ ਕਰਕੇ ਉਹ ਉਹਨਾਂ ਨੂੰ ਚੇਤਾ ਆ ਜਾਂਦਾ ਤਾਂ ਫਿਰ ਉਹ ਪੋਸਟਾਂ ਪਾਉਂਦੇ ਆ। ਸੋ ਕਾਫੀ ਵਿਅੰਗਮਈ ਤਰੀਕੇ ਦੇ ਨਾਲ ਟਰੰਪ ਦੀ ਭਾਸ਼ਾ ਦੇ ਵਿੱਚ ਹੀ ਅੰਟਾਰੀਓ ਦੇ ਮੁੱਖ ਮੰਤਰੀ ਨੇ ਜਵਾਬ ਦਿੱਤਾ ਆ। ਸੋ ਬਾਕੀ ਕੱਲ੍ਹ ਨੂੰ Canada ਦੇ ਮੁੱਖ ਮੰਤਰੀਆਂ ਦੀ ਮੀਟਿੰਗ ਜਿਹੜੀ ਆ ਉਹ ਟਰੂਡੋ ਦੇ ਨਾਲ ਪ੍ਰਧਾਨ ਮੰਤਰੀ ਨਾਲ ਹੋਣ ਜਾ ਰਹੀ ਆ, ਜਿਹਦੇ ਵਿੱਚ ਇਸ ਗੱਲ ਦਾ ਫੈਸਲਾ ਕੀਤਾ ਜਾਣਾ ਵੀ ਕਿਹੜੇ-ਕਿਹੜੇ ਸੂਬੇ ਵਿੱਚੋਂ ਕਿੰਨੀ ਕਿੰਨੀ ਚੀਜ਼ ਜਿਹੜੀ ਆ ਉਹ ਅਮਰੀਕਾ ਨੂੰ ਭੇਜੀ ਜਾਂਦੀ ਆ, ਤੇ ਜੇਕਰ ਅਮਰੀਕਾ ਨੇ Canada ਦੇ ਉੱਤੇ ਟੈਰਿਫ ਲਾਇਆ ਤਾਂ ਫਿਰ ਆਪਾਂ ਜਵਾਬ ਦੇ ਵਿੱਚ ਕਿਹੜੀ-ਕਿਹੜੀ ਵਸਤ ਦੇ ਉੱਤੇ ਟੈਰਿਫ ਲਾਉਣਾ ਤਾਂ ਕਿ ਆਪਣਾ ਨੁਕਸਾਨ ਘੱਟ ਹੋਵੇ ਤੇ ਅਸਰ ਜਿਹੜਾ ਆ ਉਹ ਬਰਾਬਰ ਹੋਵੇ। ਇੱਕ ਗੱਲ ਪੱਕੀ ਆ ਕਿ ਜਿਹੜੇ ਬਹੁਤਿਆਂ ਸੂਬਿਆਂ ਦੇ ਮੁੱਖ ਮੰਤਰੀ ਆ ਇਸ ਗੱਲ ਵਾਸਤੇ ਸਹਿਮਤ ਆ ਕਿ ਜੇਕਰ ਅਮਰੀਕਾ ਨੇ ਇਹ ਟੈਰਿਫ ਲਾਉਣ ਵਾਲੀ ਕਾਰਵਾਈ ਕੀਤੀ ਤਾਂ Canada ਨੂੰ ਵੀ ਇਹਦਾ ਮੋੜਵਾਂ ਜਵਾਬ ਠੋਕ ਕੇ ਦੇਣਾ ਚਾਹੀਦਾ। ਸੋ ਕੱਲ੍ਹ ਨੂੰ ਮੁਲਾਕਾਤ ਹੋਣੀ ਆ, ਦੇਖਦੇ ਹਾਂ ਕਿ ਉਸ ਤੋਂ ਬਾਅਦ ਕੀ ਨਤੀਜੇ ਨਿਕਲਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਵਿੱਚ ਆਉਣ ਵਾਲੇ ਰਿਫਿਊਜੀਆਂ ਦੀ, ਜਿਨ੍ਹਾਂ ਵਿੱਚ ਇੱਕ ਵੱਡੀ ਗਿਣਤੀ ਸੀਰੀਆ ਤੋਂ ਆਏ ਰਿਫਿਊਜੀਆਂ ਦੀ ਆ। ਹੁਣ ਜਦੋਂ ਸੀਰੀਆ ਦੇ ਵਿੱਚ ਸਰਕਾਰ ਬਦਲ ਗਈ ਆ, ਉਹ ਜਿਹੜਾ ਤਾਨਾਸ਼ਾਹ ਸ਼ਾਸਕ ਬਸ਼ਰ ਅਲ ਅਸਾਦ ਉੱਥੋਂ ਭਜਾ ਦਿੱਤਾ ਗਿਆ, ਰੂਸ ਚਲਿਆ ਗਿਆ, ਤੇ ਨਾਲ ਦੀ ਨਾਲ ਨਾਰਥ ਅਮਰੀਕਾ ਤੇ ਯੂਰਪ ਵਿੱਚ ਗੱਲਾਂ ਹੋਣ ਲੱਗੀਆਂ ਕਿ ਜਦੋਂ ਹੁਣ ਹਾਕਮ ਬਦਲ ਗਏ ਆ ਤਾਂ ਫਿਰ ਸੀਰੀਆ ਤੋਂ ਆਏ ਹੋਏ ਲੋਕਾਂ ਨੂੰ ਵਾਪਸ ਉਹਨਾਂ ਦੇ ਮੁਲਕ ਭੇਜਣਾ ਚਾਹੀਦਾ ਆ। ਕਈ ਸੀਰੀਅਨ ਤਾਂ ਖੁਦ ਹੀ ਗੱਲਾਂ ਕਰ ਰਹੇ ਆ ਕਿ ਉਹ ਵਾਪਸ ਜਾਣਾ ਚਾਹੁੰਦੇ ਆ, ਪਰ ਨਾਲ ਦੀ ਨਾਲ ਦੂਜੇ ਪਾਸੇ ਗੱਲਾਂ ਇਹ ਵੀ ਹੋਣ ਲੱਗ ਗਈਆਂ ਕਿ ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ। Canada ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਸ ਸੰਬੰਧੀ ਦੱਸਿਆ ਕਿ ਇਸ ਵਾਸਤੇ ਉਹ ਦੇਖ ਰਹੇ ਆ, ਇਵੈਲੂਏਟ ਕਰ ਰਹੇ ਆ ਕਿ ਅੱਗੇ ਤੋਂ ਕਿਸ ਤਰੀਕੇ ਦੇ ਨਾਲ ਸੀਰੀਆ ਦੇ ਸ਼ਰਨਾਰਥੀਆਂ ਦੇ ਨਾਲ ਸਿੱਝਣਾ ਆ। ਇਸ ਵੇਲੇ Canada ਦੇ ਵਿੱਚ ਤਕਰੀਬਨ ਸੋਲਾਂ ਸੌ ਦੇ ਕਰੀਬ ਸੀਰੀਅਨ ਸ਼ਰਨਾਰਥੀਆਂ ਦੀਆਂ ਜਿਹੜੀਆਂ ਐਪਲੀਕੇਸ਼ਨਸ ਉਹ ਪੈਂਡਿੰਗ ਪਈਆਂ ਆ, ਜਦੋਂ ਕਿ ਜਰਮਨੀ ਦੇ ਵਿੱਚ ਗਿਣਤੀ ਸੰਤਾਲੀ ਹਜ਼ਾਰ ਤੋਂ ਉੱਪਰ ਦੱਸੀ ਜਾ ਰਹੀ ਹੈ। ਆਸਟਰੀਆ ਅਤੇ ਫਰਾਂਸ ਇਹੋ ਜਿਹੇ ਮੁਲਕ ਆ ਜਿੱਥੇ ਸੀਰੀਆ ਦੇ ਰਿਫਿਊਜੀ ਸਭ ਤੋਂ ਵੱਧ ਗਏ ਆ, ਜਰਮਨੀ ਪਹਿਲੇ ਨੰਬਰ ਦੇ ਉੱਤੇ ਆ। ਸੋ ਇੱਕ ਤਰੀਕੇ ਦੇ ਨਾਲ ਹੁਣ ਇਹ ਗੱਲ ਚੱਲ ਪਈ ਆ ਕਿ ਜੇਕਰ ਹੁਣ ਸੀਰੀਆ ਦੇ ਵਿੱਚ ਹਾਲਾਤ ਸੁਧਰਦੇ ਆ, ਜਿਹੜਾ ਨਿਜ਼ਾਮ ਉੱਥੇ ਬਦਲ ਚੁੱਕਾ ਆ, ਤੇ ਸੀਰੀਆ ਤੋਂ ਸੱਦੇ ਗਏ ਲੋਕਾਂ ਨੂੰ ਵਾਪਸ ਉੱਥੇ ਭੇਜਣਾ ਚਾਹੀਦਾ ਆ। ਸੋ ਇਹਦੇ ਬਾਰੇ ਹੁਣ ਯੂਰਪ ਅਤੇ ਉੱਤਰੀ ਅਮਰੀਕਾ ਦੇ ਵਿੱਚ ਗੱਲਾਂ ਹੋਣ ਲੱਗੀਆਂ ਨੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਇੱਕ ਨਾਮਵਰ ਸਿੱਖ ਵਕੀਲ ਆ ਹਰਮੀਤ ਕੌਰ ਢਿੱਲੋਂ, ਕੈਲੀਫੋਰਨੀਆ ਦੇ ਸ਼ਹਿਰ ਸੈਨ ਫਰਾਂਸਿਸਕੋ ਆਧਾਰਿਤ ਆ। ਸਿਵਲ ਰਾਈਟਸ ਅਤੇ ਮਨੁੱਖੀ ਅਧਿਕਾਰ, ਉਹਦੇ ਜਿਹੜੇ ਕਹਿ ਲਓ ਵੀ ਫਰੀਡਮ ਆਫ ਸਪੀਚ ਤੇ ਉਹ ਗੱਲ ਕਰਦੀ ਰਹਿੰਦੀ ਆ। ਉਹਦਾ ਪੈਸ਼ਨ ਵੀ ਆ ਤੇ ਉਹਦਾ ਪ੍ਰੋਫੈਸ਼ਨ ਵੀ ਆ। ਸੋ ਉਹਦੀ ਲਾ ਫਰਮ ਕਾਫੀ ਵੱਡੀ ਆ, ਬਹੁਤ ਸਾਰੇ ਵਕੀਲ ਉਹਦੇ ਵਿੱਚ ਕੰਮ ਕਰਦੇ ਆ। ਉਹਨਾਂ ਦੇ ਨਾਲ ਕੰਮ ਕਰਦੇ ਪਾਰਟਨਰ ਮਿਸਟਰ ਵਾਰਿੰਗਟਨ, ਉਹਨਾਂ ਨੂੰ ਵੀ ਟਰੰਪ ਪ੍ਰਸ਼ਾਸਨ ਵਿੱਚ ਲਿਆ ਗਿਆ ਤੇ ਕੱਲ੍ਹ ਹਰਮੀਤ ਕੌਰ ਢਿੱਲੋਂ ਨੂੰ ਵੀ ਟਰੰਪ ਪ੍ਰਸ਼ਾਸਨ ਵਿੱਚ ਲੈਣ ਦਾ ਐਲਾਨ ਕੀਤਾ ਗਿਆ। ਡੋਨਲਡ ਟਰੰਪ ਵੱਲੋਂ ਖੁਦ ਇੱਕ ਪੋਸਟ ਪਾ ਕੇ ਗੱਲ ਆਖੀ ਗਈ ਆ ਕਿ ਉਹਨਾਂ ਨੂੰ ਸਿਵਲ ਰਾਈਟਸ ਵਾਸਤੇ ਅਸਿਸਟੈਂਟ ਅਟਾਰਨੀ ਜਨਰਲ ਬਣਾਇਆ ਜਾਂਦਾ ਆ। ਸੋ ਇਹ ਕਾਫੀ ਵੱਡੀ ਗੱਲ ਆ। ਹਰਮੀਤ ਕੌਰ ਢਿੱਲੋਂ ਇੱਕ ਉਹ ਪੰਜਾਬਣ ਆ ਜਿਹਨੇ ਰਿਪਬਲਿਕਨ ਕਨਵੈਨਸ਼ਨ ਵਿੱਚ ਸਿੱਖ ਅਰਦਾਸ ਕਰਕੇ ਸਾਰਿਆਂ ਦਾ ਧਿਆਨ ਖਿੱਚਿਆ ਸੀਗਾ। ਅਮਰੀਕਨ ਮਸਲਿਆਂ ਤੋਂ ਇਲਾਵਾ ਉਹ ਸਿੱਖਾਂ ਦੇ ਮਸਲਿਆਂ, ਮਨੁੱਖੀ ਅਧਿਕਾਰਾਂ ਸੰਬੰਧੀ ਮਸਲਿਆਂ ਤੇ ਖਾਸ ਕਰ ਕਿਸਾਨੀ ਮਸਲਿਆਂ ਦੇ ਉੱਤੇ ਬੜਾ ਖੁੱਲ੍ਹ ਕੇ ਬੀਤੇ ਵਿੱਚ ਬੋਲਦੀ ਰਹੀ ਆ। ਚੰਡੀਗੜ੍ਹ ਦੇ ਵਿੱਚ ਜਨਮੀ ਚੁਰੰਜਾ ਸਾਲਾਂ ਦੀ ਢਿੱਲੋਂ ਆਪਣੇ ਮਾਤਾ ਪਿਤਾ ਨਾਲ ਬਚਪਨ ਦੇ ਵਿੱਚ ਹੀ ਅਮਰੀਕਾ ਆ ਗਈ ਸੀਗੀ। ਇੱਥੇ ਆ ਕੇ ਉਹ ਪੜ੍ਹੀ ਲਿਖੀ ਆ, ਵਕਾਲਤ ਉਹਨੇ ਸ਼ੁਰੂ ਕੀਤੀ ਆ। ਟਰੰਪ ਦੇ ਕਈ ਕੇਸ ਲੜੇ ਆ। ਇਸ ਤੋਂ ਇਲਾਵਾ ਸਿਵਲ ਰਾਈਟਸ ਅਤੇ ਫਰੀਡਮ ਆਫ ਸਪੀਚ ਨਾਲ ਸੰਬੰਧਿਤ ਕੇਸ ਲੜਨ ਦਾ ਤਾਂ ਬੜਾ ਵੱਡਾ ਤਜਰਬਾ ਆ। ਉਹਦੇ ਪਤੀ ਸਵਰਗਵਾਸੀ ਸਰਬਜੀਤ, ਜਿਨ੍ਹਾਂ ਦੀ ਕਿ ਬੀਤੇ ਕੁਝ ਮਹੀਨੇ ਪਹਿਲਾਂ ਹੀ ਡੈਥ ਹੋਈ ਆ, ਇੱਕ ਰਿਟਾਇਰਡ ਨਿਊਕਲੀਅਰ ਇੰਜੀਨੀਅਰ ਸੀਗੇ ਤੇ ਇਹਦਾ ਸੰਬੰਧ ਜਿਹੜਾ ਹਰਮੀਤ ਕੌਰ ਢਿੱਲੋਂ ਦਾ ਇੱਕ ਸਿੱਖ ਪਰਿਵਾਰ ਨਾਲ ਆ, ਜਿਹੜਾ ਕਿ ਫੌਜ ਦੇ ਵਿੱਚ ਸੇਵਾਵਾਂ ਨਿਭਾਉਂਦਾ ਰਿਹਾ। ਸੋ ਸ਼ਾਇਦ ਇਹੀ ਕਾਰਨ ਆ ਕਿ ਉਹ ਸਿੱਖ ਰੂਟਸ ਨਾਲ ਬਹੁਤ ਜੁੜੀ ਹੋਈ ਆ। ਜਦੋਂ ਕਿਸਾਨ ਮੋਰਚਾ ਲੱਗਿਆ ਤਾਂ ਉਹ ਖੁੱਲ੍ਹ ਕੇ ਕਿਸਾਨਾਂ ਦੇ ਹੱਕ ਵਿੱਚ ਟਵੀਟ ਕਰਦੀ ਰਹੀ ਆ। ਜਦੋਂ ਅਮਰੀਕਾ Canada ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਸ਼ੁਰੂ ਹੋਇਆ, ਭਾਰਤ ਵੱਲੋਂ ਕਾਤਲ ਟੋਲੇ ਜਿਹੜੇ ਆ ਕੇ ਇੱਥੇ ਭਾਈ ਨਿੱਜਰ ਨੂੰ ਕਤਲ ਕਰ ਗਏ ਅਤੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੋਈਆਂ, ਉਦੋਂ ਵੀ ਇਹਨੇ ਖੁੱਲ੍ਹ ਕੇ ਸਟੈਂਡ ਲਿਆ, ਬੋਲੀ ਆ ਤੇ ਸਰਕਾਰਾਂ ਤੋਂ ਮੰਗ ਕਰਦੀ ਰਹੀ ਹੈ ਕਿ ਇਹਨਾਂ ਕਾਤਲ ਟੋਲਿਆਂ ਨੂੰ ਇੱਥੇ ਜਿਹੜਾ ਆ ਰੋਕਿਆ ਜਾਵੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਨੁੱਖੀ ਅਧਿਕਾਰ ਮਸਲਿਆਂ ਦੇ ਉੱਤੇ, ਸਿੱਖਾਂ ਦੇ ਮਸਲਿਆਂ ਦੇ ਉੱਤੇ ਖੁੱਲ੍ਹ ਕੇ ਲਿਖਦੀ ਬੋਲਦੀ ਰਹੀ ਆ। ਸ਼ਾਇਦ ਇਹੀ ਕਾਰਨ ਆ ਕਿ ਹੁਣ ਬਹੁਤ ਸਾਰੇ ਸੰਘੀ ਜਿਹੜੇ ਆ ਇਸ ਤੋਂ ਤਕਲੀਫ ਮੰਨ ਰਹੇ ਆ। ਉਹਨਾਂ ਦੀ ਨਿਯੁਕਤੀ ਤੋਂ ਲੈ ਕੇ ਕਾਫੀ ਜਿਹੜਾ ਵਿਵਾਦ ਛਿੜਿਆ ਹੋਇਆ।
ਰੇਲ ਗੱਡੀ ਦੀ ਲਾਈਨ ਦੇ ਉੱਤੇ ਡੱਬਾ ਲੈ ਕੇ ਬੈਠਾ ਜੰਗਲ ਪਾਣੀ ਕਰ ਰਿਹਾ ਇੱਕ ਬੰਦਾ, ਉਹ ਤੋਂ ਲੈ ਕੇ ਬ੍ਰਹਮ ਚਲਾਨੀ ਵਰਗੇ ਵੱਡੇ ਪੱਤਰਕਾਰ ਇਸ ਗੱਲ ਤੋਂ ਤਕਲੀਫ ਦੇ ਵਿੱਚ ਆ ਤੇ ਤਰ੍ਹਾਂ ਤਰ੍ਹਾਂ ਦੇ ਬਿਆਨ ਜਿਹੜੇ ਆ ਉਹ ਭੇਜੇ ਜਾ ਰਹੇ ਆ। ਟਵਿੱਟਰ ਸਾਰਾ ਭਰਿਆ ਪਿਆ। ਉਹ ਕਹਿੰਦੇ ਵੀ ਸਾਨੂੰ ਇਹ ਖਾਲਿਸਤਾਨਣ ਲੱਗਦੀ ਆ ਤੇ ਉੱਤੋਂ ਪੁੱਛਿਆ ਜਾ ਰਿਹਾ ਵੀ ਤੂੰ ਖਾਲਿਸਤਾਨਣ ਹੈ ਕਿ ਨਹੀਂ, ਇਹ ਸਾਨੂੰ ਸਾਬਤ ਕਰਕੇ ਦੱਸ, ਫਿਰ ਤੈਨੂੰ ਅਹੁਦਾ ਮਿਲਣਾ ਚਾਹੀਦਾ। ਸੋ ਮਤਲਬ ਕਿ ਭਾਰਤ ਦੀ ਇੱਕ ਰੇਲ ਪਟੜੀ ਤੇ ਜੰਗਲ ਪਾਣੀ ਬੈਠਾ ਬੰਦਾ ਵੀ ਚਾਹੁੰਦਾ ਵੀ ਅਮਰੀਕਾ ਦੇ ਵਿੱਚ ਅਸਿਸਟੈਂਟ ਅਟਾਰਨੀ ਜਨਰਲ ਬਣੀ ਜਿਹੜੀ ਲੇਡੀ ਆ, ਉਹ ਮੇਰੇ ਤੋਂ ਪੁੱਛ ਕੇ ਅਹੁਦੇ ਦੀ ਸਹੁੰ ਚੁੱਕੇ। ਸੋ ਉਹਨੂੰ ਪੁੱਛਿਆ ਜਾ ਰਿਹਾ ਵੀ ਤੂੰ ਸਾਨੂੰ ਸਪਸ਼ਟ ਕਰ, ਤੂੰ ਖਾਲਿਸਤਾਨਣ ਹੈਗੀ ਆ ਕਿ ਨਹੀਂ ਹੈਗੀ। ਬ੍ਰਹਮ ਚਲਾਨੀ ਵਰਗੇ ਵੱਡੇ ਜਿਹੜੇ ਪੱਤਰਕਾਰ ਨੇ ਹੈਗੇ, ਉਹ ਫਿਰਕੂ ਪੱਤਰਕਾਰ ਆ, ਉਹਨਾਂ ਨੂੰ ਇਸ ਗੱਲ ਦੀ ਬਹੁਤ ਤਕਲੀਫ ਹੈ ਕਿ ਅਮਰੀਕਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਿਉਂ ਕਰਦੀ ਰਹੀ ਆ, ਨਿੱਜਰ ਕਤਲकांਡ ਦੀ ਗੱਲ ਕਿਉਂ ਕਰਦੀ ਰਹੀ ਆ। ਸੋ ਗੋਦੀ ਮੀਡੀਆ ਨੂੰ ਸਭ ਤੋਂ ਵੱਡੀ ਤਕਲੀਫ ਇਹ ਗੱਲ ਆ ਕਿ ਕਿਸਾਨ ਮੋਰਚੇ ਦੌਰਾਨ ਉਹਨੇ ਅਨੇਕਾਂ ਟਵੀਟ ਜਿਹੜੇ ਆ ਉਹ ਕਿਸਾਨ ਮੋਰਚੇ ਦੇ ਹੱਕ ਵਿੱਚ ਕਿਉਂ ਕੀਤੇ ਆ। ਸੋ ਜਿਵੇਂ ਪਹਿਲਾਂ ਕਿਹਾ ਕਿ ਸਿਵਲ ਰਾਈਟਸ ਦੀ ਗੱਲ ਕਰਨੀ ਉਹਦਾ ਪੈਸ਼ਨ ਵੀ ਆ, ਉਹਦਾ ਪ੍ਰੋਫੈਸ਼ਨ ਵੀ ਆ, ਫਰੀਡਮ ਆਫ ਸਪੀਚ ਦੀ ਗੱਲ ਕਰਨੀ, ਹਿਊਮਨ ਰਾਈਟਸ ਦੀ ਗੱਲ ਕਰਨੀ, ਉਸ ਤੋਂ ਬਹੁਤਿਆਂ ਨੂੰ ਤਕਲੀਫ ਹੋ ਰਹੀ ਆ। ਪਰ ਅਮਰੀਕਾ ਦੇ ਵਿੱਚ ਉਹਨੂੰ ਅਹੁਦਾ ਹੀ ਇਸ ਕਰਕੇ ਦਿੱਤਾ ਗਿਆ ਕਿ ਉਹ ਇਸ ਕਿੱਤੇ ਦੀ ਮਾਹਰ ਆ ਤੇ ਇਸੇ ਕਰਕੇ ਉਹਨੂੰ ਸਿਵਲ ਰਾਈਟਸ ਵਾਸਤੇ ਅਸਿਸਟੈਂਟ ਅਟਾਰਨੀ ਜਨਰਲ ਦਾ ਅਹੁਦਾ ਦਿੱਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਉਹਨਾਂ ਦੀ, ਜਿਹੜੇ ਕਿ ਤਿੰਨ ਦਿਨਾਂ ਦੌਰੇ ਤੇ ਰੂਸ ਪਹੁੰਚੇ ਹੋਏ ਆ। ਜਦੋਂ ਤੋਂ ਅਮਰੀਕਾ ਦੇ ਨਾਲ ਸੰਬੰਧ ਵਿਗੜਨੇ ਸ਼ੁਰੂ ਹੋਏ ਆ ਭਾਰਤ ਦੇ, ਤਾਂ ਰੂਸ ਨਾਲ ਨੇੜਤਾ ਕਾਫੀ ਵਧਾਈ ਜਾ ਰਹੀ ਆ। ਕਦੀ ਮੋਦੀ ਜਾਂਦੇ ਆ, ਕਦੀ ਵਿਦੇਸ਼ ਮੰਤਰੀ ਜੈ ਸ਼ੰਕਰ ਜਾਂਦੇ ਆ, ਹੁਣ ਰੱਖਿਆ ਮੰਤਰੀ ਰਾਜਨਾਥ ਸਿੰਘ ਉੱਥੇ ਪਹੁੰਚੇ ਹੋਏ ਆ। ਸੋ ਜਿੱਥੇ ਉਹਨਾਂ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਮੁਲਾਕਾਤ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਈ ਰੱਖਿਆ ਸਮਝੌਤੇ ਜਿਹੜੇ ਆ ਕਰ ਚੁੱਕੇ ਆ ਅਤੇ ਭਵਿੱਖ ਵਿੱਚ ਹੋਰ ਰੱਖਿਆ ਸਮਝੌਤੇ ਵੀ ਕਰਾਂਗੇ। ਰਾਜਨਾਥ ਸਿੰਘ ਨੇ ਉੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਰਤ ਰੂਸ ਦੇ ਨਾਲ ਠੋਕ ਕੇ ਖੜਾ ਆ ਤੇ ਭਵਿੱਖ ਦੇ ਵਿੱਚ ਵੀ ਇਸੇ ਤਰੀਕੇ ਡਟ ਕੇ ਖੜਾ ਰਵਾਂਗੇ, ਕਿਉਂਕਿ ਰੂਸ ਅਤੇ ਭਾਰਤ ਦੀ ਦੋਸਤੀ ਬਹੁਤ ਪੁਰਾਣੀ ਆ, ਬੜੀ ਨਿੱਘੀ ਆ ਤੇ ਇਹ ਦੋਸਤੀ ਜਿਹੜੀ ਇਸ ਤਰੀਕੇ ਹੀ ਬਰਕਰਾਰ ਰਹੂਗੀ। ਇਸ ਫੇਰੀ ਦੇ ਵਿੱਚ ਰਾਜਨਾਥ ਸਿੰਘ ਨੇ ਇੱਕ ਰੂਸ ਵੱਲੋਂ ਤਿਆਰ ਜੰਗੀ ਬੇੜੇ ਨੂੰ ਆਪਣੇ ਫਲੀਟ ਵਿੱਚ ਸ਼ਾਮਲ ਕੀਤਾ। ਤਕਰੀਬਨ ਢਾਈ ਅਰਬ ਅਮਰੀਕਨ ਡਾਲਰ ਦੀ ਲਾਗਤ ਨਾਲ ਤਿਆਰ ਕੀਤਾ ਇਹ ਬੇੜਾ ਭਾਰਤ ਨੇ ਰੂਸ ਤੋਂ ਜਿਹੜਾ ਜੀ ਉਹ ਖਰੀਦਿਆ ਹੈਗਾ। ਸੋ ਮਤਲਬ ਗੱਲ ਸਿੱਧੀ ਹੈ ਜੀ ਕਿ ਅਮਰੀਕਾ ਨੂੰ ਅੱਖਾਂ ਦਿਖਾਈਆਂ ਜਾ ਰਹੀਆਂ ਕਿ ਜੇਕਰ ਤੁਸੀਂ ਸਾਡੇ ਨਾਲ ਦੋਸਤੀ ਨਹੀਂ ਨਿਭਾਉਣੀ, ਜੇਕਰ ਤੁਸੀਂ ਸਿੱਖਾਂ ਦਾ ਸਾਥ ਦੇਣਾ ਆ ਜਾਂ ਸਾਡਾ ਵਿਰੋਧ ਕਰਨਾ ਆ, ਤਾਂ ਫਿਰ ਅਸੀਂ ਰੂਸ ਦੇ ਨਾਲ ਪੱਕੇ ਤੌਰ ਦੇ ਉੱਤੇ ਜੁੜਨ ਦੇ ਵਿੱਚ ਢਿੱਲ ਨਹੀਂ ਕਰਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰਾਜਸੀ ਸਿੱਖ ਕੈਦੀਆਂ ਦੀ। ਰਾਜਸੀ ਸਿੱਖ ਕੈਦੀ ਜਿਹੜੇ ਆ ਜੀ ਉਹ ਦਹਾਕਿਆਂ ਤੋਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ। ਰਾਮ ਰਹੀਮ ਵਰਗੇ ਅਪਰਾਧੀ ਜਿਹੜੇ ਆ ਜਦੋਂ ਮਰਜ਼ੀ ਜਦੋਂ ਨਾਨਕੇ ਜਾਂਦੇ ਹੁੰਦੇ ਆ, ਇੱਦਾਂ ਇਹ ਜੇਲ੍ਹ ਜਾਂਦੇ ਆ ਤੇ ਬਾਹਰ ਆਉਂਦੇ ਆ। ਜਦੋਂ ਕਿ ਸਿੱਖ ਰਾਜਸੀ ਕੈਦੀ ਜਿਹੜੇ ਆ ਉਹਨਾਂ ਨੂੰ ਕਈਆਂ ਨੂੰ ਤਾਂ ਕਈ ਕਈ ਦਹਾਕੇ ਅੰਦਰ ਰਹਿਣ ਤੋਂ ਬਾਅਦ ਵੀ ਪਰੋਲ ਨਹੀਂ ਮਿਲ ਸਕੀ ਤੇ ਹੋਰ ਇਹਨਾਂ ਦੀ ਗਿਣਤੀ ਜਿਹੜੀ ਆ ਵੱਧਦੀ ਜਾ ਰਹੀ ਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀਆਂ ਦੇ ਉੱਤੇ ਕ੍ਰੈਕਡਾਊਨ ਕੀਤਾ ਗਿਆ Punjab ਸਰਕਾਰ ਵੱਲੋਂ ਕੇਂਦਰ ਸਰਕਾਰ ਦੇ ਨਾਲ ਰਲ ਕੇ, ਤਾਂ ਉਦੋਂ ਤੋਂ ਤਕਰੀਬਨ ਤਿੰਨ ਦਰਜਨ ਤੋਂ ਵੱਧ ਨੌਜਵਾਨ ਅੰਦਰ ਦਿੱਤੇ ਹੋਏ ਆ, ਜਿਨ੍ਹਾਂ ਵਿੱਚੋਂ ਕੁਛ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਆ, ਕੁਝ ਜਲੰਧਰ, ਅੰਮ੍ਰਿਤਸਰ ਅਤੇ ਕਪੂਰਥਲਾ ਜੇਲ੍ਹ ਵਿੱਚ ਦਿੱਤੇ ਹੋਏ ਆ। ਇਹਨਾਂ ਵਿੱਚੋਂ ਇੱਕ ਨੌਜਵਾਨ ਆ ਬਸੰਤ ਸਿੰਘ ਦੌਲਤਪੁਰਾ, ਜਿਹਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਦਿੱਤਾ ਹੋਇਆ ਤੇ ਹੁਣ ਪਿੱਛੋਂ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੰਸਕਾਰ ਵਾਸਤੇ ਕੁਝ ਦਿਨਾਂ ਦੀ ਮੋਹਲਤ ਜਿਹੜੀ ਆ ਉਹ ਬਸੰਤ ਸਿੰਘ ਦੌਲਤਪੁਰਾ ਨੂੰ ਦਿੱਤੀ ਆ ਤੇ ਅੱਜ ਉਹ ਆਪਣੇ ਮਾਤਾ ਜੀ ਦੇ ਸੰਸਕਾਰ ਵਾਸਤੇ ਮੋਗੇ ਕੋਲ ਆਪਣੇ ਪਿੰਡ ਪਹੁੰਚੇ। ਸੋ ਜਿਉਂਦੇ ਜੀ ਉਹ ਆਪਣੀ ਮਾਤਾ ਜੀ ਨਾਲ ਗੱਲਾਂ ਨਹੀਂ ਕਰ ਸਕੇ, ਜਿਹੜਾ ਉਹਨਾਂ ਦਾ ਦੁੱਖ ਨਹੀਂ ਵੰਡਾ ਸਕੇ ਤੇ ਹੁਣ ਸੰਸਕਾਰ ਵਾਸਤੇ ਉਹਨਾਂ ਨੂੰ ਕੁਝ ਦਿਨਾਂ ਦੀ ਛੁੱਟੀ ਜਿਹੜੀ ਆ ਪਰੋਲ ਦਿੱਤੀ ਗਈ ਆ। ਸੋ ਮਤਲਬ ਗੱਲ ਇਹ ਆ ਕਿ ਜੇਕਰ ਤੁਸੀਂ ਸਰਕਾਰ ਦੇ ਉਲਟ ਬੋਲਦੇ ਆ ਤਾਂ ਫਿਰ ਤੁਹਾਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕੀਤਾ ਜਾਂਦਾ ਆ। ਹਾਲਾਂਕਿ ਇਹਨਾਂ ਦੇ ਗੁਨਾਹ ਕੋਈ ਬਹੁਤੇ ਵੱਡੇ ਨਹੀਂ ਹੈਗੇ, ਕੋਈ ਏਡੀ ਗੱਲ ਨਹੀਂ ਹੈਗੀ, ਪਰ ਉਹਨੂੰ ਬਹੁਤ ਵੱਡੇ ਬਣਾ ਕੇ ਇਸ ਤਰੀਕੇ ਕਾਲੇ ਪਾਣੀ ਦੀਆਂ ਸਜ਼ਾਵਾਂ ਵਰਗੀਆਂ ਦਿੱਤੀਆਂ ਸਜ਼ਾਵਾਂ ਗਈਆਂ ਤਾਂ ਕਿ ਹੋਰਨਾਂ ਨੂੰ ਕੰਨ ਹੋ ਸਕਣ, Punjab ਦੀ ਨੌਜਵਾਨੀ ਦੇ ਵਿੱਚ ਸਰਕਾਰ ਦੀ ਦਹਿਸ਼ਤ ਜਿਹੜੀ ਆ ਉਹ ਪਾਈ ਜਾ ਸਕੇ। ਸੋ ਤੁਸੀਂ ਇਹ ਦੇਖੋ ਕਿ ਪ੍ਰਧਾਨ ਮੰਤਰੀ ਬਾਜੇਕੇ ਵਰਗੇ ਸਿੱਧੇ ਬੰਦੇ ਨੂੰ ਵੀ ਨਜ਼ਰਬੰਦ ਕੀਤਾ ਹੋਇਆ ਜੇਲ੍ਹ ਦੇ ਵਿੱਚ ਤੇ ਉਹਦੇ ਉੱਤੇ ਦੋਸ਼ ਇਹ ਲਾਏ ਗਏ ਆ ਕਿ ਉਹਦੇ ਤੋਂ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਆ। ਸੋ ਜੇਕਰ ਪ੍ਰਧਾਨ ਮੰਤਰੀ ਬਾਜੇਕੇ ਵਰਗੇ ਸਿੱਧਰੇ ਲੋਕਾਂ ਤੋਂ ਵੀ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਆ, ਤਾਂ ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਫਿਰ ਇਹੋ ਜਿਹੇ ਦੇਸ਼ ਨੂੰ ਕੋਈ ਬਚਾ ਨਹੀਂ ਸਕਦਾ ਜਿਹਨੂੰ ਇੱਦਾਂ ਵੀ ਖਤਰਾ ਜਿਹੜਾ ਪੈਦਾ ਹੋ ਗਿਆ ਆ। ਸੋ ਕੁੱਲ ਮਿਲਾ ਕੇ Punjab ਦੀ ਭਗਵੰਤ ਮਾਨ ਸਰਕਾਰ ਕੇਂਦਰ ਦੀ ਭਾਜਪਾ ਸਰਕਾਰ ਦੇ ਨਾਲ ਰਲ ਕੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾਹ ਰਹੀ ਆ, ਮਾਨਸਿਕ ਤੌਰ ਦੇ ਉੱਤੇ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਆ ਆ ਤਾਂ ਕਿ ਹੋਰ ਜਿਹੜੇ ਨੌਜਵਾਨ ਆ ਉਹ ਇਸ ਰਾਹ ਵੱਲ ਨੂੰ ਨਾ ਤੁਰ ਸਕਣ। ਇਸ ਦੇ ਨਾਲ ਹੀ ਅਖੀਰ 'ਚ ਆਪਾਂ ਗੱਲਬਾਤ ਕਰੀਏ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ। ਉਹਨਾਂ ਦੇ ਉੱਤੇ ਬਲਾਤਕਾਰ ਅਤੇ ਕਤਲ ਦਾ ਜਿਹੜਾ ਕੇਸ ਹੈਗਾ ਇੱਕ ਪੁਰਾਣਾ, ਉਹਨੂੰ ਦੁਬਾਰਾ ਜਿਹੜਾ ਅੱਗੇ ਪ੍ਰਕਾਸ਼ ਵਿੱਚ ਲਿਆਂਦਾ ਗਿਆ ਤੇ ਉਹਨਾਂ ਦੇ ਵਾਸਤੇ ਬਕਾਇਦਾ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪਟਿਆਲਾ ਨੇੜੇ ਉਹਨਾਂ ਦਾ ਡੇਰਾ ਪਰਮੇਸ਼ਰ ਦਵਾਰ, ਉੱਥੇ ਬਾਰਾਂ ਸਾਲ ਪਹਿਲਾਂ ਇੱਕ ਲੜਕੀ ਦੀ ਜਿਹੜੀ ਆ ਭੇਤਭਰੀ ਹਾਲਤ ਵਿੱਚ ਮੌਤ ਹੋ ਗਈ ਸੀਗੀ। ਇਸ ਸੰਬੰਧੀ ਪਟਿਆਲੇ ਦੇ ਥਾਣਾ ਪਸਿਆਣਾ 'ਚ ਕਤਲ ਅਤੇ ਬਲਾਤਕਾਰ ਦਾ ਪਰਚਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉਲਟ ਦਰਜ ਕਰ ਲਿਆ ਗਿਆ ਜੀ। ਸੋ ਇਹ ਕੇਸ ਹਰਿਆਣਾ ਦੇ ਕੈਥਲ ਵਾਸੀ ਨੌਜਵਾਨ ਸਾਹਿਬ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਆ, ਜਿਹਦੇ ਵਿੱਚ ਉਹਨੇ ਦੋਸ਼ ਲਾਏ ਆ ਪੁਲਿਸ ਕੋਲ ਕਿ ਉਸ ਦੀ ਭੈਣ ਰਮਨਜੀਤ ਕੌਰ ਅਤੇ ਉਹਨਾਂ ਦੀ ਮਾਤਾ ਜੀ ਜਿਹੜੇ ਆ ਉਹ ਪਰਮੇਸ਼ਰ ਦਵਾਰ ਡੇਰੇ ਵਿੱਚ ਜਾਂਦੇ ਸੀਗੇ ਤੇ ਕਈ ਵਾਰੀ ਉੱਥੇ ਰਹਿ ਕੇ ਵੀ ਆਉਂਦੇ ਸੀਗੇ। ਇਸੇ ਦੌਰਾਨ ਉਹਨਾਂ ਦੀ ਭੈਣ ਦੇ ਨਾਲ ਜਿਹੜਾ ਜੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਸਬੰਧ ਬਣਾਏ ਗਏ ਤੇ ਜਦੋਂ ਉਹ ਗਰਭਵਤੀ ਹੋ ਗਈ ਤਾਂ ਸਬੂਤ ਮਿਟਾਉਣ ਲਈ ਉਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਸੋ ਐਫ ਆਈ ਆਰ ਇਹ ਦਰਜ ਕਰਾਈ ਗਈ ਆ। ਦੂਜੇ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ। ਉਹ ਕਹਿੰਦੇ ਵੀ ਜਦੋਂ ਦੀ ਇਹ ਗੱਲ ਕੀਤੀ ਜਾ ਰਹੀ ਆ ਵੀ ਮੈਂ ਉਦੋਂ ਵਿਦੇਸ਼ ਗਿਆ ਹੋਇਆ ਸੀਗਾ, ਇਹ ਲੜਕੀ ਪਰਮੇਸ਼ਰ ਦਵਾਰ ਆ ਕੇ ਇਹਨੇ ਜ਼ਹਿਰੀਲੀ ਦਵਾਈ ਖਾ ਲਈ ਸੀਗੀ, ਇਹਨੂੰ ਸੇਵਾਦਾਰਾਂ ਵੱਲੋਂ ਤੁਰੰਤ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਕਿ ਇਹ ਬਚਾਈ ਨਹੀਂ ਜਾ ਸਕੀ, ਦਮ ਤੋੜ ਗਈ ਸੀ। ਉਹ ਕਹਿੰਦੇ ਵੀ ਮੈਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ, ਜਦੋਂ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਓਰੀਜਨਲ ਆ ਉਹਦੇ ਵਿੱਚ ਜਬਰਨ ਜਨਾਹ ਜਾਂ ਗਰਭਵਤੀ ਹੋਣ ਦੀ ਕੋਈ ਵੀ ਗੱਲਬਾਤ ਸ਼ਾਮਲ ਨਹੀਂ ਹੈਗੀ। ਉਹ ਕਹਿੰਦੇ ਵੀ ਇਹ ਖੁਦਕੁਸ਼ੀ ਦਾ ਮਾਮਲਾ ਸੀਗਾ ਤੇ ਇਸ ਵੇਲੇ ਉਸ ਵੇਲੇ ਦੀ ਪੁਲਿਸ ਨੇ ਇਹਦੇ ਤੇ ਕੋਈ ਕਾਰਵਾਈ ਨਹੀਂ ਸੀ ਕੀਤੀ, ਪਰ ਹੁਣ ਦੁਬਾਰਾ ਉਹਨਾਂ ਨੂੰ ਇਸ ਕੇਸ ਵਿੱਚ ਇਸ ਕਰਕੇ ਉਲਝਾਇਆ ਜਾ ਰਿਹਾ ਕਿਉਂਕਿ ਸਾਡੇ ਵਿਰੋਧੀਆਂ ਦੀ ਉਹ ਕਹਿੰਦੇ ਵੀ ਸਿੱਧੀ ਹੁਣ ਸਰਕਾਰਾਂ ਨਾਲ ਗੱਲਬਾਤ ਆ। ਢੱਡਰੀਆਂ ਨੇ ਆਪਣੇ ਤੌਰ ਦੇ ਉੱਤੇ ਅਧਿਕਾਰਤ ਤੌਰ ਤੇ ਕੋਈ ਬਿਆਨ ਨਹੀਂ ਦਿੱਤਾ, ਪਰ ਅੱਜ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਉਹਨਾਂ ਦੇ ਚੇਲੇ ਆ ਉਹ ਇਹ ਗੱਲ ਠੋਕ ਕੇ ਕਹਿ ਰਹੇ ਆ ਕਿ ਸਿੱਧਾ ਆ ਗੱਲ ਕਿ ਹੁਣ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਦੀ ਭਾਜਪਾ ਦੇ ਨਾਲ ਸਿੱਧੀ ਯਾਰੀ ਪੈ ਗਈ ਆ। ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਜਿਹੜੀ ਆ ਚੋਣਾਂ ਦੇ ਵਿੱਚ ਹਮਾਇਤ ਕਰਕੇ ਭਾਜਪਾ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਆ। ਇਸ ਕਰਕੇ ਹੁਣ ਉਹਨਾਂ ਦੀ ਸ਼ਹਿ ਤੇ ਜਿਹੜੀਆਂ ਸਰਕਾਰਾਂ ਆ ਉਹਨਾਂ ਦੇ ਉੱਤੇ ਝੂਠਾ ਕੇਸ ਪਵਾ ਰਹੀਆਂ। ਸੋ ਇਹ ਗੱਲ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਚੇਲੇ ਬਾਲ ਕੇ ਜਿਹੜੇ ਆ ਜੀ ਉਹ ਸੋਸ਼ਲ ਮੀਡੀਆ ਤੇ ਕਰ ਰਹੇ ਆ। ਬਾਕੀ ਉਹ ਕਹਿੰਦੇ ਵੀ ਮੈਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਤਿਆਰ ਆ, ਚਾਹੇ ਪੁਲਿਸ ਜਾਂਚ ਹੋਵੇ, ਚਾਹੇ ਇਹਦੀ ਸੀ ਬੀ ਆਈ ਜਾਂਚ ਕਰਾ ਲਈ ਜਾਵੇ, ਤੇ ਮੈਨੂੰ ਜਿੱਥੇ ਵੀ ਬੁਲਾਇਆ ਜਾਊਗਾ ਮੈਂ ਜਾਊਂਗਾ। ਸੋ ਕੁੱਲ ਮਿਲਾ ਕੇ ਆਪਾਂ ਜਾਣਦੇ ਹਾਂ ਕਿ ਦੋ ਫੈਕਸ਼ਨਸ ਵਿੱਚ ਇੱਕ ਵੱਡਾ ਤਕਰਾਰ ਚੱਲ ਰਿਹਾ ਆ, ਜਿਹਦੇ ਵਿੱਚ ਇੱਕ ਪਾਸੇ ਸੰਪਰਦਾਈ ਧਿਰਾਂ ਆ ਜਿਨ੍ਹਾਂ ਦੀ ਅਗਵਾਈ ਬਾਬਾ ਹਰਨਾਮ ਸਿੰਘ ਧੁੰਮਾ ਜਿਹੜੇ ਆ ਕਰਦੇ ਆ, ਦੂਜੇ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਇਹਨਾਂ ਦੇ ਸਾਥੀ ਆ, ਕੁਝ ਹੋਰ ਗਰੁੱਪ ਆ। ਪਹਿਲਾ ਗਰੁੱਪ ਕਾਫੀ ਵੱਡਾ ਸੀਗਾ, ਉਹਦੇ ਵਿੱਚ ਟੁੱਟ ਕੇ ਹੁਣ ਦੋ ਤਿੰਨ ਧੜੇ ਬਣ ਚੁੱਕੇ ਆ। ਸੰਪਰਦਾਈਆਂ ਦੇ ਵਿੱਚ ਵੀ ਇਸ ਤਰੀਕੇ ਕਈ ਹੁਣ ਗਾਹਾਂ ਧੜੇ ਬਣ ਚੁੱਕੇ ਆ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਇੱਕ ਵਾਰ ਜਾਨਲੇਵਾ ਹਮਲਾ ਵੀ ਹੋ ਚੁੱਕਿਆ ਆ। ਸੋ ਜਿਹੜੀ ਆਪਸੀ ਜੰਗ ਆ ਉਹਦੇ ਵਿੱਚੋਂ ਹੀ ਇਹ ਜਿਹੜਾ ਕੇਸ ਨਿਕਲਿਆ ਦੱਸਿਆ ਜਾ ਰਿਹਾ ਆ। ਤੇ ਇਹ ਕੇਸ ਕਿੰਨਾ ਕੁ ਸੱਚਾ ਝੂਠਾ ਆ, ਜੇ ਇਹਦੇ ਉੱਤੇ ਅਗਾਂਹ ਸਬੂਤ ਕੀ ਇਸ ਸੰਬੰਧੀ ਮਿਲਦੇ ਆ, ਉਹ ਅਦਾਲਤ ਦੀ ਕਾਰਵਾਈ ਤੋਂ ਜਾ ਕੇ ਗੱਲ ਸਾਹਮਣੇ ਆਊਗੀ। ਪਰ ਹਾਲ ਦੀ ਘੜੀ ਜਿਹੜੀ ਕਾਫੀ ਜੱਗ ਹਸਾਈ ਹੋ ਰਹੀ ਆ, ਕਿਉਂਕਿ ਬੀਤੇ ਕੁਝ ਦਿਨਾਂ ਵਿੱਚ ਕਾਫੀ ਸਾਧ ਬਾਬਿਆਂ ਦੇ ਕਿੱਸੇ ਜਿਹੜੇ ਆ ਬਾਹਰ ਆ ਚੁੱਕੇ ਆ। ਨਾਨਕਸਰੀ ਸਾਧਾਂ ਦੇ ਬਾਰੇ ਕਈ ਤਰ੍ਹਾਂ ਦੇ ਖੁਲਾਸੇ ਹੋ ਚੁੱਕੇ ਆ। ਉਹਨਾਂ ਦੇ ਡੇਰਿਆਂ ਦੇ ਵਿੱਚ ਜਿਸ ਤਰੀਕੇ ਦੀਆਂ ਕਾਰਵਾਈਆਂ ਚੱਲੀਆਂ ਉਹਦੇ ਬਾਰੇ ਕਿ ਵੱਡੇ ਨਾਨਕਸਰੀਏ ਸਾਧ ਬਾਬਾ ਲੱਖਾ ਸਿੰਘ, ਬਾਬਾ ਕਾਲਾ ਸਿੰਘ ਉਹਨਾਂ ਦੇ ਨਾਂ ਵੀ ਆਏ ਆ, ਤੇ ਹੁਣ ਰਣਜੀਤ ਸਿੰਘ ਢੱਡਰੀਆਂ ਉਹਨਾਂ ਦਾ ਨਾਂ ਜਿਹੜਾ ਉਹ ਇਸ ਮਾਮਲੇ ਵਿੱਚ ਘੜੀਸਿਆ ਗਿਆ। ਸੋ ਇਹ ਜਿਹੜੇ ਆਮ ਪ੍ਰਚਾਰਕ ਨੇ ਉਹ ਕਾਫੀ ਜਿਹੜੇ ਇਸ ਕਰਕੇ ਨਾਰਾਜ਼ ਆ, ਕਿਉਂਕਿ ਕੁਝ ਬੰਦਿਆਂ ਦੀਆਂ ਕੀਤੀਆਂ ਗਲਤੀਆਂ ਜਾਂ ਕੋਈ ਸਿਆਸਤ ਇਹਦੇ ਪਿੱਛੇ ਚੱਲ ਰਹੀ ਆ, ਉਹਦੇ ਕਾਰਨ ਜਵਾਬਦੇਹ ਫਿਰ ਸਾਰਿਆਂ ਨੂੰ ਹੋਣਾ ਪੈਂਦਾ ਆ ਤੇ ਸ਼ੱਕ ਦੀ ਜਿਹੜੀ ਸੂਈ ਆ ਉਹ ਲੋਕ ਸਾਰਿਆਂ ਵੱਲ ਕਰ ਦਿੰਦੇ ਆ ਤੇ ਸਾਰਿਆਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਣ ਲੱਗਦੇ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ ਜੀ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।